ਅੱਜ ਦੇ ਬਲੌਗ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਜਾ ਰਹੇ ਸੀ ਅੰਮ੍ਰਿਤਸਰ ਏਅਰਪੋਰਟ ਸਵਾਰੀ ਨੂੰ ਲੈਣ ਵਾਸਤੇ ਤੇ ਅੰਮ੍ਰਿਤਸਰ ਆਪਾਂ ਪਹੁੰਚ ਗਏ। ਤਾਂ ਤੁਹਾਨੂੰ ਪਤਾ ਹੀ ਆ, ਰਾਤ ਨੂੰ ਆਣਾ ਸੀ ਉਹਨਾਂ ਦੀ ਫਲਾਈਟ, ਕੈਨੇਡਾ ਦੀਆਂ ਫਲਾਈਟਾਂ ਡਿਲੇ ਹੋ ਰਹੀਆਂ ਆ, ਤਾਂ ਬਾਰਿਸ਼ ਅੰਮ੍ਰਿਤਸਰ ਦੇ ਵਿੱਚ ਬਹੁਤ ਹੋ ਰਹੀ ਸੀਗੀ ਤੇ ਸਵਾਰੀ ਦੀ ਫਲਾਈਟ ਡਿਲੇ ਹੋ ਗਈ, ਉਹਦੇ ਕਰਕੇ ਮੈਨੂੰ ਸਟੇ ਕਰਨੀ ਪਈ ਉੱਥੇ। ਤੇ ਰਾਤ ਨੂੰ ਫੇਰ ਉਹ ਆਏ ਨਹੀਂ, ਉਹ ਦੁਪਹਿਰ ਨੂੰ 12 ਵਜੇ ਆਏ। ਤਾਂ ਉਸ ਤੋਂ ਬਾਅਦ ਆਪਾਂ ਉਹਨਾਂ ਨੂੰ ਪਿਕ ਕਰਨ ਤੋਂ ਬਾਅਦ ਜਿੱਦਾਂ ਹੀ ਏਅਰਪੋਰਟ ਤੋਂ ਬਾਹਰ ਨਿਕਲਣ ਲੱਗੇ ਤਾਂ ਮੀਂਹ ਇੰਨੀ ਤੇਜ਼ ਸੀਗਾ ਕਿ ਮੀਂਹ ਕਹਿੰਦਾ ਤੇਰਾ ਦੇਣਾ ਕੀ ਆ। ਤੁਸੀਂ ਆਪ ਹਿਸਾਬ ਲਾ ਲਓ ਕਿ ਬਾਰਿਸ਼ ਬੜੀ ਫਾਸਟ ਸੀਗੀ ਕਿ ਵਾਈਪਰ ਵੀ ਫੁੱਲ ਚਲਾਣੇ ਪਏ। ਸਵਾਰੀ ਨੂੰ ਦਿਨੇ ਪਿਕ ਕੀਤਾ ਤਾਂ ਆਪਾਂ ਨਾਲ ਹੀ ਉੱਥੋਂ ਏਅਰਪੋਰਟ ਤੋਂ ਬਾਹਰ ਨਿਕਲੇ। ਤਾਂ ਜਿੱਦਾਂ ਜਿੱਦਾਂ ਮੈਂ ਅੱਗੇ ਵਧੀ ਗਿਆ, ਤੁਸੀਂ ਯਕੀਨ ਮੰਨਿਓ, ਬਿਆਸ ਦੇ ਵਿੱਚ ਤਾਂ ਇੰਨੀ ਕੁ ਬਰਫ਼ ਪੈ ਗਈ ਕਿ ਇੱਕ ਇੱਕ ਗਿੱਠ ਫੁੱਟ ਹੋ ਗਈ ਸੀਗੀ। ਤਾਂ ਬਰਫ਼ ਇੰਨੀ ਜ਼ਿਆਦਾ ਤੇਜ਼ ਪਈ ਕਿ ਸ਼ੀਸ਼ਿਆਂ ਦੇ ਉੱਤੇ ਧਾੜ ਧਾੜ ਡਿੱਗਦੀ ਪਈ ਸੀਗੀ ਕਿ ਪਤਾ ਲੱਗਦਾ ਸੀ ਕਿ ਐਣ ਪੈ ਰਹੀ ਆ। ਕਾਫੀ ਜ਼ਿਆਦਾ ਐਣ ਪਈ, ਉਹਦੇ ਨਾਲ ਥੋੜ੍ਹੀ ਠੰਡ ਵੀ ਹੋਈ, ਵਧੀਆ ਲੱਗਾ। ਤਾਂ ਤੁਸੀਂ ਦੇਖੋ, ਆਹ ਦੇਖੋ, ਸੜਕ ਤੇ ਲੇਅਰ ਜੰਮੀ ਹੋਈ ਆ ਤੇ ਮੈਂ ਤੁਹਾਨੂੰ ਦਿਖਾਈ ਆ। ਤੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ।